ਸਟੋਨ ਦੀ ਬਣੀ jewellery ਦੇ ਇੱਕ ਅਲੱਗ ਤਰ੍ਹਾਂ ਦੇ ਕਸਟਮਰ ਹੁੰਦੇ ਨੇ। ਸਟੋਨ ਦੇ ਨਾਲ ਬਣਾਈ jewellery ਨੂੰ ਅਮੀਰ ਲੋਕਾਂ ਦੇ ਗਹਿਣੇ ਵੀ ਕਿਹਾ ਜਾਂਦਾ ਹੈ। ਇਹ ਜਿੰਨੇ ਜ਼ਿਆਦਾ ਦੇਖਣ ਨੂੰ ਖੂਬਸੂਰਤ ਔਰ ਵਧੀਆ ਲੱਗਦੇ ਨੇ, ਓਨੇ ਹੀ ਆਸਾਨ ਤਰੀਕੇ ਨਾਲ ਇਹਨਾਂ ਨੂੰ ਤਿਆਰ ਵੀ ਕੀਤਾ ਜਾਂਦਾ ਹੈ, ਕਿਉਂਕਿ ਇਸ ਤਰੀਕੇ ਦੇ ਸਟੋਨ ਆਲਰੇਡੀ ਤੁਹਾਨੂੰ ਮਾਰਕੀਟ 'ਚ ਬਣੇ ਬਣਾਏ ਮਿਲ ਜਾਂਦੇ ਨੇ ਔਰ ਇਹਨਾਂ ਦੇ ਵਿੱਚ ਆਲਰੇਡੀ ਛੇਦ ਜਿਹੜੇ ਨੇ ਕੀਤੇ ਹੁੰਦੇ ਨੇ। ਤੁਸੀਂ ਬਸ ਇਹ ਕਰਨਾ ਹੈ ਕਿ ਇਹਨਾਂ ਨੂੰ ਇੱਕ ਆਪਣੀ ਕ੍ਰੀਏਟੀਵਿਟੀ ਦੇ ਨਾਲ ਇੱਕ ਧਾਗੇ 'ਚ ਪਰੋਣਾ ਹੈ, ਫਿਰ ਇਹਨਾਂ ਦੇ ਗਹਿਣੇ ਬਣਾ ਕੇ ਤੁਸੀਂ ਮਾਰਕੀਟ ਦੇ ਵਿੱਚ ਵੇਚਣੇ ਨੇ। ਇਹਨਾਂ ਦੇ ਵਿੱਚ ਐਸਟ੍ਰੋਲੋਜੀ ਦੇ ਅਕੋਰਡਿੰਗ ਵੀ ਬਹੁਤ ਸਾਰੇ ਪੱਥਰ ਹੁੰਦੇ ਨੇ, ਜਿਨ੍ਹਾਂ ਨੂੰ ਸਪੈਸ਼ਲ ਇੱਕ ਸ਼ੇਪ ਦੇ ਕੇ ਇੱਕ ਸਿਸਟਮ ਦੇ ਵਿੱਚ ਪਰੋਇਆ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਐਜ਼ ਏ ਛੱਲਾ, ਮੁੰਦੀ ਜਾਂ ਫਿਰ ਐਜ਼ ਏ ਮਾਲਾ ਜਿਹੜਾ ਗਲ ਦੇ ਵਿੱਚ ਪਾਇਆ ਜਾਂਦਾ ਹੈ। ਦੋਸਤੋ, ਇਸੇ ਤਰੀਕੇ ਦੇ ਨਾਲ ਤੁਸੀਂ ਇਹ jewellery ਨੂੰ ਵੱਖ-ਵੱਖ ਤਰੀਕੇ ਦੇ ਨਾਲ ਬਣਾ ਸਕਦੇ ਹੋ, ਵੱਖ-ਵੱਖ ਸਟਾਈਲ ਦੇ ਵਿੱਚ ਬਣਾ ਸਕਦੇ ਹੋ, ਤਾਂ ਕਿ ਤੁਹਾਡੀ ਮਾਰਕੀਟ ਦੇ ਵਿੱਚ ਵੈਲਿਊ ਬਣੇ ਔਰ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਮਾਰਕੀਟ ਦੇ ਵਿੱਚ ਸੇਲ ਕਰੋ। ਇਸ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਆਈਟਮਸ ਨੇ ਜਿਹੜੀਆਂ ਮੈਂ ਤੁਹਾਨੂੰ ਬੋਲ ਕੇ ਦੱਸ ਸਕਦਾ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਬਣਾ ਸਕਦੇ ਹੋ। Jewellery, ਹੇਅਰ ਬੈਂਡਸ, ਬੋ, ਪਰਾਂਦੇ, ਕਲੀਰੇ ਅਤੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜੋ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਡੇਲੀ ਬੇਸਿਸ ਤੇ ਨਹੀਂ ਮਿਲਦੀਆਂ। ਇਹਨਾਂ ਚੀਜ਼ਾਂ ਦੀ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਔਰ ਜਿਹੜਾ ਰਾਅ ਮਟੀਰੀਅਲ ਹੈ, ਬਹੁਤ ਹੀ ਸਸਤਾ ਮਿਲ ਜਾਂਦਾ ਹੈ। ਇਸ ਦੇ ਨਾਲ ਹੀ ਸਰਕਾਰ ਵੀ ਜਿਹੜੇ ਹੱਥਾਂ ਦੇ ਨਾਲ ਲੋਕ ਕੰਮ ਕਰਦੇ ਨੇ, ਹੱਥਾਂ ਦੇ ਨਾਲ ਡਿਫਰੈਂਟ ਡਿਫਰੈਂਟ ਚੀਜ਼ਾਂ ਬਣਾਉਂਦੇ ਨੇ, ਉਹਨਾਂ ਨੂੰ ਸਪੋਰਟ ਕਰਨ ਦੇ ਲਈ Subsidy ਵੀ ਦਿੰਦੀ ਹੈ। MSME ਅਤੇ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ ਇਸ ਤਰ੍ਹਾਂ ਦੇ ਸਟਾਰਟਅਪ ਕਰਨ ਵਾਲਿਆਂ ਨੂੰ ਸਪੋਰਟ ਕੀਤੀ ਜਾਂਦੀ ਹੈ। ਸਿਰਫ ਸਟਾਰਟਅਪ ਹੀ ਨਹੀਂ, ਇਹਨਾਂ ਦੀ ਮਾਰਕੀਟਿੰਗ ਕਰਨ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਸਰਕਾਰ ਜਿਹੜੀ ਹੈ ਸਪੋਰਟ ਕਰਦੀ ਹੈ।